ਅੱਜ ਮੋਗਾ ਦੀ ਬਸਤੀ ਲਾਲ ਸਿੰਘ ਵਿਖੇ allindia valmiki khalsa dal ਦੇ ਮੁੱਖ ਦਫ਼ਤਰ ਵਿੱਚ ਪ੍ਰਧਾਨ ਅਮਰਜੀਤ ਸਿੰਘ ਗਿੱਲ ਦੀ ਅਗਵਾਈ ਵਿੱਚ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਦਲ ਦੇ ਮੈਂਬਰ ਅਤੇ ਅਹੁਦੇਦਾਰ ਸ਼ਾਮਲ ਹੋਏ। ਅੱਜ ਮੁੱਖ ਮਹਿਮਾਨ ਵਜੋਂ ਡਾਕਟਰ ਜਗਸੀਰ ਸਿੰਘ ਡਾਲਾ ਪਹੁੰਚੇ ਤੇ ਉਹਨਾਂ ਨੇ ਅਤੇ ਹੋਰ ਅਹੁਦੇਦਾਰਾਂ ਨਾਲ ਮਿਲ ਕੇ ਸਰਦਾਰ ਭਗਤ ਸਿੰਘ ਜੀ ਦੀ ਤਸਵੀਰ ਤੇ ਫੁੱਲਾਂ ਦੀ ਮਾਲਾ ਅਰਪਿਤ ਕੀਤੀ ਅਤੇ ਸ਼ਹੀਦ ਨੂੰ ਯਾਦ ਕੀਤਾ ਗਿਆ ਅਤੇ allindia valmiki khalsa dal ਦੇ ਜ਼ਿਲ੍ਹਾ ਪ੍ਰਧਾਨ ਜਗਰੂਪ ਸਿੰਘ ਅਤੇ ਸਾਬਕਾ ਡੀਈਓ ਰਣਜੀਤ ਸਿੰਘ ਗਿੱਲ ਵੱਲੋਂ ਡਾਕਟਰ ਜਗਸੀਰ ਸਿੰਘ ਨੂੰ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਦਲ ਦੇ ਜਨਰਲ ਸੈਕਟਰੀ ਪੰਜਾਬ ਹਰਬੰਸ ਸਾਗਰ ਅਤੇ ਰਣਜੀਤ ਸਿੰਘ ਗਿੱਲ ਐਕਸ ਡੀਈਓ ਵੱਲੋਂ ਸਰਦਾਰ ਭਗਤ ਸਿੰਘ ਜੀ ਬਾਰੇ ਸੰਬੋਧਨ ਕੀਤਾ ਗਿਆ। ਇਸ ਮੌਕੇ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਚਾਹ ਅਤੇ ਸਮੋਸਿਆਂ ਦਾ ਲੰਗਰ ਚੱਲਦਾ ਰਿਹਾ। ਇਸ ਮੌਕੇ ਨਛੱਤਰ ਸਿੰਘ ਗਿੱਲ, ਸਰੂਪ ਸਿੰਘ, ਰਾਜਕੁਮਾਰ, ਰਾਮਬਚਨ ਰਾਏ, ਬਲਦੇਵ ਸਿੰਘ, ਮਲਕੀਤ ਸਿੰਘ, ਮਨਦੀਪ ਸਿੰਘ, ਮਿੱਠੂ ਸਿੰਘ, ਪੂਰਨ ਸਿੰਘ, ਰਾਹੁਲ ਕੁਮਾਰ, ਬਲਵੀਰ ਸਿੰਘ, ਵਿਸ਼ਾਲ ਰਾਜਪੂਤ, ਇਕਬਾਲ ਸਿੰਘ, ਨਿਰਮਲ ਸਿੰਘ, ਕੁਲਦੀਪ ਸਿੰਘ, ਬਲਵਿੰਦਰ ਸਿੰਘ, ਗੁਰਸੇਵਕ ਸਿੰਘ ਅਤੇ ਜਿੰਦਰਪਾਲ ਸਿੰਘ ਹਾਜ਼ਰ ਸਨ। Jnewspunjabi ਲਈ ਮੋਗਾ ਤੋਂ ਜੋਗਿੰਦਰ ਸਿੰਘ ਗਿੱਲ ਦੀ ਰਿਪੋਰਟ।
ਸਾਥੀਓ, ਅੱਜ ਦਾ ਜਿਹੜਾ ਦਿਨ ਹੈ ਇਹ ਸਾਰੀ ਦੁਨੀਆ ਵਿੱਚ ਮਨਾਇਆ ਜਾ ਰਿਹਾ ਹੈ। ਇਹ ਉਸ ਮਹਾਂਪੁਰਸ਼ ਦਾ ਦਿਨ ਹੈ ਜਿਸ ਦਿਨ ਉਹ ਅੱਜ ਦੇ ਦਿਨ ਪੈਦਾ ਹੋਏ ਸੀ। ਉਹਨਾਂ ਨੇ ਭਾਰਤ ਦੀ ਜਿਹੜੀ ਰਾਜਨੀਤੀ ਸੀਗੀ ਉਹ ਬਿਲਕੁਲ ਹੀ ਬਦਲ ਦਿੱਤੀ ਸੀ। ਹਾਲਾਂਕਿ ਸਰਦਾਰ ਭਗਤ ਸਿੰਘ ਜੀ ਉਹ ਜੇ ਚਾਹੁੰਦੇ ਉਸ ਸਮੇਂ ਦੇ ਕਾਂਗਰਸੀ ਤਾਂ ਉਸ ਰਿਹਾ ਵੀ ਹੋ ਸਕਦੇ ਸੀ ਜੇਲ੍ਹ ਚੋਂ। ਜਿਹੜੇ ਉਹਨਾਂ 'ਤੇ ਇਲਜ਼ਾਮ ਲੱਗੇ ਸੀ ਉਹ ਨਾ ਮਾਤਰ ਸੀ, ਲੇਕਿਨ ਅੰਗਰੇਜ਼ ਤਾਂ ਉਹਨਾਂ ਨੂੰ ਫਾਂਸੀ ਚੜ੍ਹਾਉਣਾ ਚਾਹੁੰਦੇ ਸੀਗੇ ਅਤੇ ਨਾਲ ਹੀ ਸਾਡੇ ਜਿਹੜੇ ਦੇਸ਼ ਦੇ ਸੀਗੇ ਆਜ਼ਾਦੀ ਦੀ ਲਹਿਰ ਵਿੱਚ ਜਿਹੜੇ ਸ਼ਾਮਲ ਸੀ ਉਹ ਵੀ ਚਾਹੁੰਦੇ ਸੀਗੇ ਵੀ ਭਗਤ ਸਿੰਘ ਜੇ ਜਿੰਦਾ ਰਹਿ ਗਿਆ ਤੇ ਅਸੀਂ ਭੁਗਤਦੇ ਜਾਵਾਂਗੇ, ਕਿਉਂਕਿ ਭਗਤ ਸਿੰਘ ਅਮਰ ਹੋ ਜਾਣਗੇ।
ਇੱਕ ਮਿੰਟ, ਕੀ ਨਾਮ ਹੈ ਸਰ?
ਰਣਜੀਤ ਸਿੰਘ ਗਿੱਲ।
ਰਣਜੀਤ ਸਿੰਘ ਗਿੱਲ ਸਾਹਿਬ, ਤੁਸੀਂ ਅੱਜ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਆਏ ਹੋ, ਕੀ ਕਹਿਣਾ ਚਾਹੋਗੇ ਜੀ?
ਸਾਥੀਓ,
ਆਜੋ ਨਾਲ
ਅੱਜ ਆਪਾਂ ਇੱਕ ਮਹਾਨ ਸਪੂਤ ਦੇ ਜਨਮ ਦਿਹਾੜੇ ਤੇ ਇਕੱਠੇ ਹੋਏ ਹਾਂ। ਉਹਨਾਂ ਦੇ ਬਾਰੇ ਇਹਨਾਂ ਨੇ ਪਹਿਲਾਂ ਵਾਲੇ ਬੁਲਾਰਾ ਜੀ ਨੇ ਬਹੁਤ ਡੂੰਘਾਈ ਵਿੱਚ ਉਹਦੇ ਤੇ ਚਾਨਣਾ ਪਾ ਦਿੱਤਾ ਹੈ। ਮੈਂ ਸਿਰਫ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਆਪਣੀ ਪੂਰਨ ਆਜ਼ਾਦੀ ਮਾਣੀਏ। ਜੋ ਸਾਨੂੰ ਹੱਕ ਮਿਲੇ ਹੋਏ ਨੇ ਉਹਨਾਂ ਨੂੰ ਅਸੀਂ ਪੂਰੇ ਮਾਣਦੇ ਹੋਏ ਆਪਣੇ ਦੇਸ਼ ਨੂੰ ਤੇ ਆਪਣੇ ਸਮਾਜ ਨੂੰ ਉੱਚਾ ਲਿਜਾਣ ਦੀ ਕੋਸ਼ਿਸ਼ ਕਰੀਏ।